ਪੰਜਾਬ ਵਿੱਚ ਨਸ਼ਿਆਂ ਕਾਰਨ ਦਿਨੋ-ਦਿਨ ਵੱਧ ਰਹੀਆਂ ਮੌਤਾਂ ਦੀ ਗਿਣਤੀ ਉੱਤੇ ਚਿੰਤਾ ਪ੍ਰਗਟ ਕਰਦਿਆਂ ਅੱਜ ਭਾਜਪਾ ਦੇ ਸੀਨੀਅਰ ਆਗੂ ਤੇ ਸੰਗਰੂਰ ਦੇ ਇੰਚਾਰਜ ਰਣਦੀਪ ਸਿੰਘ ਦਿਓਲ ਅਤੇ ਭਾਜਪਾ ਕਿਸਾਨ ਸੈੱਲ ਦੇ ਸੂਬਾ ਸੈਕਟਰੀ ਜਤਿੰਦਰ ਕਾਲੜਾ ਨੇ ਰੈਸਟ ਹਾਊਸ ਸੰਗਰੂਰ ਵਿਖੇ ਪ੍ਰੈਸ ਕਾਨਫਰੰਸ ਕਰਦੇ ਹੋਏ ਸੂਬੇ ਦੀ ਮੌਜੂਦਾ ਆਪ ਸਰਕਾਰ ਦੀ ਕਾਰਗੁਜ਼ਾਰੀ ਉੱਤੇ ਵੱਡੇ ਸਵਾਲ ਚੁੱਕੇ ਹਨ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਪੰਜਾਬ 'ਚ ਸਰਕਾਰ ਬਣਨ ਦੇ ਮਹਿਜ 3 ਮਹੀਨਿਆਂ ਵਿੱਚ ਨਸ਼ਿਆਂ ਦੀ ਵਿਕਰੀ ਉੱਤੇ ਠੱਲ ਪਾਉਣ ਦਾ ਦਾਅਵਾ ਕੀਤਾ ਗਿਆ ਸੀ, ਪਰੰਤੂ ਅੱਜ 2.5 ਸਾਲ ਦਾ ਕਾਰਜਕਾਲ ਬੀਤ ਜਾਣ ਦੇ ਬਾਵਜੂਦ ਵੀ ਸਰਕਾਰ ਵੱਲੋਂ ਨਸ਼ਿਆਂ ਉੱਤੇ ਕੋਈ ਵੀ ਰੋਕ ਨਹੀਂ ਲਗਾਈ ਗਈ, ਜਿਸ ਕਰਕੇ ਪੰਜਾਬ ਵਿੱਚ ਪਿਛਲੇ 14 ਦਿਨਾਂ 'ਚ ਨਸ਼ਿਆਂ ਕਾਰਨ 14 ਮੌਤਾਂ ਹੋਈਆਂ ਹਨ, ਜੋ ਕਿ ਚਿੰਤਾ ਦਾ ਵਿਸ਼ਾ ਹੈ। ਇਸ ਮੌਕੇ ਜਤਿੰਦਰ ਕਾਲੜਾ ਨੇ ਦੱਸਿਆ ਕਿ ਪਿਛਲੇ ਦਿਨੀ ਉਹਨਾਂ ਪੰਜਾਬ ਦੇ ਰਾਜਪਾਲ ਸ਼੍ਰੀ ਬਨਵਾਰੀ ਲਾਲ ਪੁਰੋਹਿਤ ਨੂੰ ਚਿੱਠੀ ਲਿਖ ਕੇ ਨਸ਼ਾ ਵੇਚਣ ਵਾਲਿਆਂ ਸਿਆਸਤਦਾਨਾਂ ਅਤੇ ਪੁਲਿਸ ਵਿਚਾਲੇ ਮਿਲੀ ਭੁਗਤ ਦੇ ਨਾਲ ਪੰਜਾਬ 'ਚ ਧੜੱਲੇ ਨਾਲ ਹੋ ਰਹੇ ਨਸ਼ੇ ਦੀ ਵਿਕਰੀ ਉੱਤੇ ਠੱਲ ਪਾਉਣ ਲਈ ਕਾਰਵਾਈ ਦੀ ਮੰਗ ਕੀਤੀ ਗਈ ਸੀ ਤੇ ਉਸ ਚਿੱਠੀ ਦਾ ਉਹਨਾਂ ਨੂੰ ਕੀ ਜਵਾਬ ਮਿਲਿਆ, ਆਓ ਤੁਸੀਂ ਵੀ ਸੁਣੋ।
ਵੀ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਇੱਕ ਮੁੱਦਾ ਬੜਾ ਗਰਮ ਰਹਿੰਦਾ ਹੈ ਤੇ ਉਹਦਾ ਜਿਹੜੀ ਪੰਜਾਬ ਦੀ ਜਵਾਨੀ ਹੈ, ਉਹਦੇ ਤੇ ਬਹੁਤ ਡੂੰਘਾ ਅਸਰ ਹੈ। ਤੇ ਕਈ ਸਰਕਾਰਾਂ ਆ ਗਈਆਂ, ਹਰ ਵਾਰ ਸਰਕਾਰ ਵੱਲੋਂ ਇਹ ਕਿਹਾ ਜਾਂਦਾ ਵੀ ਅਸੀਂ ਪੰਜਾਬ ਦੇ ਵਿੱਚ ਜਿਹੜਾ ਨਸ਼ੇ ਦਾ ਪ੍ਰਕੋਪ ਚੱਲ ਰਿਹਾ, ਜਿਹੜੇ ਪੰਜਾਬ ਦੀ ਜਵਾਨੀ ਨਸ਼ੇ ਦੇ ਵਿੱਚ ਡੁੱਬਦੀ ਜਾਂਦੀ ਹੈ, ਅਸੀਂ ਉਹ ਨਸ਼ੇ ਨੂੰ ਖਤਮ ਕਰ ਦਾਂਗੇ। ਤੇ ਜਿਹੜੀ ਮੌਜੂਦਾ ਸਰਕਾਰ ਹੈ, ਜਦੋਂ ਇਹ 2022 ਚ ਸਰਕਾਰ ਬਣਨੀ ਸੀ, ਉਹ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਕਨਵੀਨਰ ਕੇਜਰੀਵਾਲ ਸਾਹਿਬ ਵੀ ਕਹਿੰਦੇ ਸੀ ਕਿ ਅਸੀਂ 3 ਮਹੀਨੇ ਦੇ ਵਿੱਚ ਇਹ ਨਸ਼ੇ ਨੂੰ ਖਤਮ ਕਰ ਦਾਂਗੇ। ਬੇਸ਼ੱਕ ਉਸ ਤੋਂ ਬਾਅਦ ਭਗਵੰਤ ਮਾਨ ਹੋਰੀ ਕਹਿਣ ਲੱਗੇ 1 ਸਾਲ ਲੱਗੂਗਾ, 26 ਜਨਵਰੀ ਨੂੰ ਖਤਮ ਕਰ ਦਾਂਗੇ। ਫਿਰ ਹੁਣ ਇੱਕ ਤਾਜ਼ਾ ਬਿਆਨ ਆਇਆ ਵੀ 15 ਅਗਸਤ ਤੱਕ ਖਤਮ ਹੋ ਜਾਊਗਾ। ਪਰ ਅੱਜ ਮੈਂ ਇੱਕ ਅਖਬਾਰ ਦੇ ਵਿੱਚ ਖਬਰ ਪੜ੍ਹ ਰਿਹਾ ਸੀ, ਹੈਡਲਾਈਨ ਸੀ ਪਹਿਲੀ ਖਬਰ ਕਿ ਪਿਛਲੇ 14 ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਨਸ਼ੇ ਦੀ ਓਵਰਡੋਜ਼ ਦੇ ਨਾਲ 14 ਮੌਤਾਂ ਹੋ ਚੁੱਕੀਆਂ ਨੇ। ਤੇ ਜਿਹੜੀ ਗੱਲ ਦੇ ਉੱਤੇ ਅੱਜ ਅਸੀਂ ਪ੍ਰੈਸ ਕਾਨਫਰੰਸ ਕਰਨ ਲੱਗੇ ਹਾਂ, ਉਹ ਇਹ ਹੈ ਕਿ ਇਹਨਾਂ ਦੇ ਖੁਦ ਦੇ ਲੋਕ, ਇਹਨਾਂ ਦੇ ਬੜੇ ਬਹੁਤ ਚਰਚਿਤ ਚਿਹਰੇ ਨੇ ਜਿਹੜੇ ਅੰਮ੍ਰਿਤਸਰ ਤੋਂ ਐਮਐਲਏ ਵੀ ਨੇ, ਕੁੰਵਰ ਵਿਜੇ ਪ੍ਰਤਾਪ ਜੀ, ਇਲੈਕਸ਼ਨ ਦੌਰਾਨ ਉਹਨਾਂ ਦਾ ਇੱਕ ਬਿਆਨ ਆਇਆ ਸੀ ਕਿ ਜਿਹੜੇ ਰਾਘਵ ਚੱਢਾ ਹੋਰਾਂ ਦੇ ਬਲੂ ਆਈਡ ਕਹਿ ਦਈਏ ਜਾਂ ਬਹੁਤ ਜ਼ਿਆਦਾ ਫੇਵਰੇਟ ਜਿਹੜੇ ਆਫੀਸਰ ਸਾਹਿਬਾਨ ਨੇ ਸਾਡੇ ਅੰਮ੍ਰਿਤਸਰ ਦੇ ਵਿੱਚ, ਉਹਨਾਂ ਦੀ ਸ਼ਮੂਲੀਅਤ ਹੈ ਨਸ਼ਾ ਵਿਕਾਉਣ ਦੇ ਵਿੱਚ। ਤੇ ਕਿਤੇ ਨਾ ਕਿਤੇ ਇਹ ਕਲੀਅਰ ਹੁੰਦਾ ਹੈ ਕਿ ਅਗਰ ਉਹਨਾਂ ਦੇ ਲੋਕ ਹੀ ਨਸ਼ਾ ਵਿਕਾਉਣ ਦੇ ਵਿੱਚ ਸ਼ਮੂਲੀਅਤ ਕਰਦੇ ਆ, ਤਾਂ ਪੰਜਾਬ ਸਰਕਾਰ ਦਾ ਜਿਹੜਾ ਦਾਅਵਾ ਜਾਂ ਜੋ ਉਹਨਾਂ ਨੇ ਗਰੰਟੀ ਦਿੱਤੀ ਸੀ ਕੇਜਰੀਵਾਲ ਸਾਹਿਬ ਉਹਨਾਂ ਨੇ, ਉਹ ਕਿਤੇ ਨਾ ਕਿਤੇ ਫੇਲ ਹੁੰਦੀ ਨਜ਼ਰ ਆ ਰਹੀ ਹੈ। ਤੇ ਇੱਕ ਚਿੱਠੀ ਲਿਖੀ ਗਈ ਸੀ ਸ਼੍ਰੀ ਜਤਿੰਦਰ ਕਾਲੜਾ ਜੀ ਵੱਲੋਂ, ਜੋ ਸਾਡੇ ਸੀਨੀਅਰ ਆਗੂ ਨੇ ਭਾਰਤੀ ਜਨਤਾ ਪਾਰਟੀ ਦੇ, ਗਵਰਨਰ ਸਾਹਿਬ ਨੂੰ ਇਸ ਮੈਟਰ ਦੇ ਉੱਤੇ, ਤੇ ਉਹਦਾ ਜਵਾਬ ਉਹਨਾਂ ਦੇ ਕੋਲ ਆਇਆ ਤੇ ਇਹਦੀ ਇੱਕ ਇਨਕੁਆਇਰੀ ਖੋਲੀ ਗਈ ਹੈ ਗਵਰਨਰ ਸਾਹਿਬ ਵੱਲੋਂ। ਤੇ ਮੈਂ ਇਸ ਗੱਲ ਦਾ ਬੜਾ ਸ਼ਲਾਘਾ ਵੀ ਕਰਦਾ ਕਿ ਕਾਲੜਾ ਸਾਹਿਬ ਦੀ ਤੇ ਗਵਰਨਰ ਸਾਹਿਬ ਦੀ ਵੀ, ਜਿਨ੍ਹਾਂ ਨੇ ਇਸ ਮੈਟਰ ਨੂੰ ਸੀਰੀਅਸ ਲੈ ਕੇ ਉਹਦੀ ਇਨਕੁਆਇਰੀ ਖੋਲੀ ਹੈ। ਤੇ ਮੈਂ ਉਮੀਦ ਕਰਦਾ ਵੀ ਇਹ ਜਿਹੜੀ ਇਨਕੁਆਇਰੀ ਖੁੱਲੀ ਹੈ ਤਾਂ ਇਹਦੇ ਵਿੱਚ ਵੱਡੇ ਤੱਥ ਸਾਹਮਣੇ ਆਉਣਗੇ, ਜਿਹਦੇ ਨਾਲ ਪੰਜਾਬ ਦਾ ਕੁਝ ਭਲਾ ਹੋ ਸਕੇਗਾ। ਮੈਂ ਜਤਿੰਦਰ ਕਾਲੜਾ ਜੀ ਨੂੰ ਬੇਨਤੀ ਕਰਦਾ।
ਪੰਜਾਬ ਦੇ ਵਿੱਚ ਨਸ਼ੇ ਦਾ ਪ੍ਰਕੋਪ ਦਿਨ ਪ੍ਰਤੀ ਦਿਨ ਵੱਧ ਰਿਹਾ ਹੈ। ਜਿਸ ਤਰ੍ਹਾਂ ਅੱਜ ਦੇ ਅਖਬਾਰਾਂ ਦੇ ਵਿੱਚ ਖਬਰ ਹੈ ਕਿ ਡੇਲੀ ਇੱਕ ਡੈਥ ਜਿਹੜੀ ਹੈ ਨਸ਼ੇ ਦੀ ਓਵਰਡੋਜ਼ ਨਾਲ ਹੋ ਰਹੀ ਹੈ। ਮੈਂ ਹੈਰਾਨ ਹੋ ਰਿਹਾ ਕਿ ਜਿਹੜੀ ਪਾਰਟੀ ਪੰਜਾਬ ਦੇ ਵਿੱਚ ਵਾਅਦਾ ਕਰਕੇ ਆਈ ਸੀ ਕਿ ਅਸੀਂ ਆਂਦੇ ਹੀ 3 ਮਹੀਨੇ ਦੇ ਵਿੱਚ ਨਸ਼ਾ ਖਤਮ ਕਰ ਦਾਂਗੇ, ਉਸ ਪਾਰਟੀ ਦੇ ਵਿੱਚ ਰਾਜ ਦੇ ਵਿੱਚ ਨਸ਼ੇ ਦਾ ਪ੍ਰਕੋਪ ਕਿੰਨਾ ਵੱਧ ਰਿਹਾ। ਨੌਜਵਾਨ ਦੀਆਂ ਡੈਥਾਂ ਹੋ ਰਹੀਆਂ, ਹਜ਼ਾਰਾਂ ਨੌਜਵਾਨ ਮਾਪੇ ਦੇ ਪੁੱਤਰ, ਭੈਣਾਂ ਦੇ ਭਰਾ ਨਸ਼ੇ ਦੀ ਇਸ ਭੈੜੀ ਲਾਹਨਤ ਕਰਕੇ ਮੌਤ ਦੇ ਮੂੰਹ 'ਚ ਜਾ ਰਹੇ ਨੇ। ਮੈਂ ਦੱਸਣਾ ਚਾਹਾਂਗਾ ਕਿ ਪੰਜਾਬ ਪੁਲਿਸ ਵੱਲੋਂ ਹਾਈ ਕੋਰਟ ਦੇ ਵਿੱਚ ਜੋ ਸਟੇਟਮੈਂਟ ਦਿੱਤੀ ਗਈ ਹੈ, 20-21 ਦੇ ਵਿੱਚ ਨਸ਼ੇ ਦੇ ਨਾਲ 36 ਡੈਥਾਂ ਹੋਈਆਂ ਸੀਗੀਆਂ, 21-22 ਦੇ ਵਿੱਚ 71 ਹੋਈਆਂ ਸੀਗੀਆਂ ਤੇ 22-23 ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦਾ ਰਾਜ ਸੀਗਾ 159 ਡੈਥਾਂ ਨਸ਼ੇ ਦੇ ਕਾਰਨ ਇਹ ਇਹਨਾਂ ਨੇ ਸਬਮਿਸ਼ਨ ਦਿੱਤੀ ਹੈ ਹਾਈ ਕੋਰਟ ਦੇ ਵਿੱਚ ਹੋਈਆਂ ਨੇ। ਤੇ ਅੱਜ ਕੀ ਹਾਲਾਤ ਹੈ ਕਿ ਡੇਲੀ ਇੱਕ ਡੈਥ ਹੋ ਰਹੀ ਹੈ। ਤੇ ਇਹਨਾਂ ਗੰਭੀਰ ਹਾਲਾਤਾਂ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਪਿੱਛੇ ਜੇ ਇੱਕ ਕੁੰਵਰ ਵਿਜੇ ਪ੍ਰਤਾਪ ਜੀ ਜਿਹੜੇ ਪੰਜਾਬ ਪੁਲਿਸ ਤੋਂ ਰਿਟਾਇਰ ਹੋਏ ਨੇ, ADGP IG level ਦੇ ਆਫੀਸਰ ਨੇ, ਉਹਨਾਂ ਨੇ ਆਰੋਪ ਲਗਾਇਆ ਸੀਗਾ ਕਿ ਰਾਘਵ ਚੱਢਾ ਜੀ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦੇ ਖਾਸ ਜਿਹੜੇ ਪੁਲਿਸ ਅਫਸਰ ਨੇ, SP ਤੇ ਇਹ DSP rank ਦੇ ਬੰਦੇ, ਉਹ ਨਸ਼ਿਆਂ ਦੀ ਸੇਲ ਦੇ ਵਿੱਚ ਉਹਨਾਂ ਦਾ ਹੱਥ ਹੈ ਤੇ ਉਹ ਜਿਹੜੇ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਵੀ DGP ਸਾਹਿਬ ਨੂੰ ਵੀ ਦੱਸਿਆ ਮੈਂ, ਕਾਰਵਾਈ ਨਹੀਂ ਹੋ ਰਹੀ। ਤਾਂ ਉਸ ਸੰਬੰਧੀ ਜਦੋਂ ਮੈਂ ਇੱਕ ਕੰਪਲੇਂਟ ਜਿਹੜੀ ਹੈ ਮਾਨਯੋਗ ਰਾਜਪਾਲ ਜੀ ਨੂੰ, ਹੋਮ ਮਿਨਿਸਟਰ ਨੂੰ ਤੇ DGP ਸਾਹਿਬ ਨੂੰ ਆ ਕੰਪਲੇਂਟ ਮੈਂ ਇੱਕ ਭੇਜੀ ਸੀਗੀ ਤੇ ਇਸ ਕੰਪਲੇਂਟ ਤੇ ਕਾਰਵਾਈ ਕਰਦੇ ਹੋਏ ਮਾਨਯੋਗ ਗਵਰਨਰ ਪੰਜਾਬ ਉਹਨਾਂ ਨੇ ਇੱਕ ਲੈਟਰ ਜਿਹੜਾ ਹੈ ਜਿਹੜਾ DGP law and order ਨੂੰ ਭੇਜਿਆ ਕਿ ਇਸ ਮਸਲੇ ਦੇ ਉੱਤੇ ਕਾਰਵਾਈ ਕੀਤੀ ਜਾਵੇ। ਤੇ DGP law and order ਦਾ ਪਰਸੋਂ ਮੈਨੂੰ ਪੱਤਰ ਪ੍ਰਾਪਤ ਹੋਇਆ ਹੈ ਉਹਨਾਂ ਦੇ ਸੁਪਰਡੈਂਟ ਦਾ ਕਿ ਇਸ ਸੰਬੰਧੀ ਕਾਰਵਾਈ ਦੇ ਲਈ ਇਹ ਭੇਜ ਦਿੱਤੀ ਗਈ ਹੈ ਤੇ ਇਸ ਦੀ ਜੋ ਵੀ ਕਾਰਵਾਈ ਹੈ ਇਹ ਤੁਹਾਨੂੰ ਜਾਣੂ ਕਰਾਈ ਜਾਏਗੀ ਤੇ ਇਸ ਸੰਬੰਧੀ ਜੇ ਤੁਸੀਂ ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਕਮਿਸ਼ਨਰ ਅੰਮ੍ਰਿਤਸਰ ਨਾਲ ਸੰਪਰਕ ਕਰ ਸਕਦੇ ਹੋ। ਤਾਂ ਇਹ ਇੱਕ ਗੰਭੀਰ ਮਸਲਾ ਹੈ ਤੇ ਇਸ ਮਸਲੇ ਦੇ ਉੱਤੇ ਸਮੁੱਚੇ ਪੰਜਾਬੀਆਂ ਨੂੰ ਇਕਜੁੱਟ ਹੋਣਾ ਪਏਗਾ। ਪੰਜਾਬ ਦੇ ਵਿੱਚ ਜਿਹੜੀ ਪਾਰਟੀ ਕਦੀ ਅਕਾਲੀ ਦਲ ਤੇ ਐਲੀਗੇਸ਼ਨ ਲਗਾ ਰਹੀ ਸੀਗੀ, ਕਦੀ ਕਾਂਗਰਸ ਤੇ ਐਲੀਗੇਸ਼ਨ ਲਗਾ ਰਹੀ ਸੀ, ਅੱਜ ਉਹ ਆਪ ਨਸ਼ਿਆਂ ਕਰਕੇ ਐਕਸਪੋਜ਼ ਹੋ ਗਈ ਹੈ। ਤਾਂ ਇਹਨਾਂ ਹਾਲਾਤਾਂ ਦੇ ਵਿੱਚ ਜਿਹੜਾ ਹੈ ਕਿ ਪੰਜਾਬ ਦੇ ਵਿੱਚ ਇਹੀ ਪ੍ਰਤੀਤ ਹੋ ਰਿਹਾ ਹੈ ਕਿ ਪੰਜਾਬ ਸੇਫ ਹੱਥਾਂ ਦੇ ਵਿੱਚ ਨਹੀਂ ਹੈ। ਪੰਜਾਬ ਦੇ ਵਿੱਚ ਸਿਆਸਤਦਾਨ, ਗੈਂਗਸਟਰ, ਸਮਗਲਰ ਤੇ ਪੁਲਿਸ ਦਾ ਨੈਕਸਸ ਚੱਲ ਰਿਹਾ, ਗੱਠਜੋੜ ਚੱਲ ਰਿਹਾ। ਤਾਂ ਇਸ ਗੱਠਜੋੜ ਨੂੰ ਤੋੜਨ ਦੀ ਲੋੜ ਹੈ। ਤਾਂ ਮੈਂ ਇਹਨਾਂ ਹਾਲਾਤਾਂ ਦੇ ਵਿੱਚ ਸਮੂਹ ਪ੍ਰੈਸ ਰਾਹੀਂ ਨਿਵੇਦਨ ਕਰਾਂਗਾ, ਬੇਨਤੀ ਕਰਾਂਗਾ ਤੇ ਭਾਰਤ ਸਰਕਾਰ ਨੂੰ ਵੀ ਮੈਂ ਇੱਕ ਚਿੱਠੀ ਲਿਖੀ ਹੈ, ਇਹਦੇ ਵਿੱਚ ਵੀ ਮੰਗ ਕੀਤੀ ਹੈ ਕਿ ਇਸ ਗੱਠਜੋੜ ਨੂੰ ਤੋੜਨ ਲਈ ਕੇਂਦਰ ਸਰਕਾਰ ਦੀਆਂ ਏਜੰਸੀਆਂ ਸੀਬੀਆਈ ਤੇ ਈਡੀ ਪੰਜਾਬ ਦੇ ਡਰੱਗਸ ਦੇ ਜਿਹੜੇ ਗੰਭੀਰ ਹਾਲਾਤ ਬਣਦੇ ਜਾ ਰਹੇ ਨੇ, ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ, ਉਹ ਆਪਣੇ ਹੱਥ ਦੇ ਵਿੱਚ ਲਵੇ ਤੇ ਸੀਬੀਆਈ ਜਾਂ ਈਡੀ ਜਿਹੜੀ ਏਜੰਸੀ ਹੈ ਉਹ ਇਸ ਸੰਬੰਧੀ ਕਾਰਵਾਈ ਕਰੇ ਤੇ ਪੰਜਾਬ ਨੂੰ ਨਸ਼ਾ ਮੁਕਤ ਕਰੇ। ਤੇ ਮੈਂ ਇਸ ਮਸਲੇ ਦੇ ਉੱਤੇ, ਕਿਉਂਕਿ ਇਹਨਾਂ ਨੂੰ ਤਾਂ ਹੁਣ ਅੱਜ 2.5 ਸਾਲ ਬੀਤ ਗਏ ਨੇ, ਪੰਜਾਬ ਦੇ ਨਸ਼ਿਆਂ ਦੇ ਮੁੱਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਇਹਨਾਂ ਨੇ, ਬੇਨਤੀ ਵੀ ਨਹੀਂ ਕਰਨੀ ਬਣਦੀ ਵੀ ਤੁਹਾਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਨਸ਼ੇ ਦੇ ਹਾਲਤ ਨੂੰ ਕਾਬੂ ਪਾਓ। ਇਹ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਫੇਲਰ ਸਾਬਿਤ ਹੋਈ ਹੈ ਇਸ ਮੁੱਦੇ ਦੇ ਉੱਤੇ। ਇਸ ਲਈ ਅਸੀਂ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਤੇ ਕੇਂਦਰ ਦੀ ਜਿਹੜੀ ਐਨਡੀਏ ਸਰਕਾਰ ਹੈ, ਬੇਨਤੀ ਕਰਦੇ ਹਾਂ ਕਿ ਸੀਬੀਆਈ ਜਾਂ ਈਡੀ ਰਾਹੀਂ ਨਸ਼ੇ ਦੇ ਹਾਲਾਤ ਤੇ ਕਾਬੂ ਕਰਨ ਲਈ, ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਦੇ ਲਈ ਅੱਗੇ ਆਉਣ ਤੇ ਇਸ ਨੈਕਸਸ ਨੂੰ ਤੋੜਨ।